ਸੈਂਟਰ ਦਾ ਬੰਦਾ, ਸਰਕਾਰੀ ਬੰਦਾ ਜਾਂ ਕੋਈ ਨੈਸ਼ਨਲ ਬੰਦਾ ਆਪਣੇ ਪੰਜਾਬੀਆਂ ਖਿਲਾਫ, ਆਪਣੇ ਸਿੱਖਾਂ ਖਿਲਾਫ ਕੁਝ ਵੀ ਬੋਲ ਦਿੰਦਾ, ਇਹਦੇ ਲਈ ਸਾਨੂੰ ਸੰਘਰਸ਼ ਵੱਡਾ ਕਰਨਾ ਹੀ ਪੈਣਾ। ਕਿਉਂਕਿ ਮੇਰੇ ਆਗੂ ਸਾਹਿਬਾਨਾਂ ਨਾਲ ਵੀ ਗੱਲ ਹੋਈ ਆ ਵੀ ਆਪਾਂ ਇੱਥੇ ਤੱਕ ਨਾ ਖੜੀਏ, ਤੇ ਕੁਛ ਨਾ ਕੁਛ ਮੂੰਹ ਚੱਕ ਕੇ ਬੋਲੀ ਜਾਂਦੇ ਰਹਿੰਦੇ ਨੇ। ਆਪਾਂ ਇਹਨੂੰ Kangana ਰਣੌਤ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਸ ਚੀਜ਼ ਤੇ, ਕਿਉਂਕਿ ਜਿਹੜਾ ਕਾਰਨ ਆ ਉਹ ਸਭ ਨੂੰ ਪਤਾ ਹੀ ਇਹਦਾ ਕਾਰਨ ਕੀ ਬਣਿਆ। ਕਿਉਂਕਿ ਸਾਡੀ ਭੈਣ ਨੂੰ ਉਹਨੇ ਪਹਿਲਾਂ ਕੁਝ ਬੋਲਿਆ, ਬਾਅਦ ਤੁਹਾਨੂੰ ਪਤਾ ਹੀ, ਉਹ ਤਾਂ ਪਹਿਲਾਂ ਹੀ ਚਾਹੁੰਦੀ ਸੀ ਵੀ ਕਦੋਂ ਸਾਡੇ ਅੜਿੱਕੇ ਆਊਗੀ, ਹਨਾ। ਤੇ ਸਾਨੂੰ ਹੁਣ ਵੀ ਸੰਘਰਸ਼ ਤਾਂ ਇਹਦੇ ਖਿਲਾਫ ਵੱਡਾ ਵਿੱਢਣਾ ਚਾਹੀਦਾ। ਮੇਰੇ ਆਗੂ ਸਾਹਿਬਾਨਾਂ ਨਾਲ ਗੱਲਬਾਤ ਚੱਲ ਰਹੀ ਹੈ ਵੀ ਜੋ ਕੁਝ ਇਹਨੇ ਇਸ ਤੋਂ ਬਿਆਨ ਤੋਂ ਆਪਣਾ ਨੇ ਬਿਆਨ ਦਿੱਤਾ, ਉਹ ਬਹੁਤ ਘਟੀਆ ਬਿਆਨ ਦਿੱਤਾ। ਥੱਪੜ ਖਾਣ ਤੋਂ ਬਾਅਦ ਵੀ ਬੜਾ ਘਟੀਆ ਬਿਆਨ ਦਿੱਤਾ। ਇਸ ਕਰਕੇ ਸਾਨੂੰ ਇਹਦੇ ਲਈ ਵੀ ਸਾਨੂੰ ਸੰਘਰਸ਼ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਪੈਣਾ ਵੀ ਉਹਨੂੰ ਮਾਫੀ ਮੰਗੇ ਇਹ। ਤੇ ਬਾਕੀ ਸਾਡੀ ਭੈਣ ਦੇ ਨਾਲ ਅਸੀਂ ਡਟ ਕੇ ਖੜੇ ਹਾਂ ਤੇ ਖੜੇ ਰਹਾਂਗੇ। ਗੱਲ ਪੰਜਾਬ ਦੇ ਵਿੱਚ ਦੇਖ ਰਹੇ ਹਾਂ, ਹੁਣ ਪੰਜਾਬ ਦੇ ਲੋਕ ਜਾਗਰੂਕ ਬਹੁਤ ਹੋ ਰਹੇ ਨੇ। ਕੋਈ ਵੀ ਪੰਜਾਬ ਦੀ ਗੱਲ ਕਰਦਾ ਤਾਂ ਉਹਦੇ ਨਾਲ ਸਾਡੇ ਪੰਜਾਬੀ ਮੋਢੇ ਨਾਲ ਮੋਢਾ ਲਾਏ ਖੜਦੇ ਨੇ। ਪਰਸੋਂ ਦੀ ਗੱਲ ਹੀ ਆਪਣੀ Kulwinder kaur ਵਾਲੀ, ਪਰਸੋਂ ਜਿਹੜਾ Kulwinder kaur ਨੇ ਕੀਤਾ, ਉਹਦੇ ਲਈ ਸਾਰਾ ਪੰਜਾਬ ਨੇ ਵੱਡੀ ਆਵਾਜ਼ ਜਿਹੜੀ ਸਾਰੇ ਪੰਜਾਬ ਦੇ ਵਿੱਚ ਬੁਲੰਦ ਕੀਤੀ ਗਈ ਲੋਕਾਂ ਨੇ ਹੱਕ ਦੇ ਵਿੱਚ। ਉਹਨਾਂ ਦੇ ਭਰਾ ਨਾਲ ਹੀ ਮੇਰੀ ਗੱਲ ਹੋਈ ਆ, ਮੈਨੂੰ ਵੀ ਬਹੁਤ ਸਾਰੇ ਭਰਾ ਪੁੱਛ ਰਹੇ ਸੀ, ਕੱਲ੍ਹ ਵੀ ਮੇਰੀ ਗੱਲ ਉਹਨਾਂ ਦੇ ਪਰਿਵਾਰ ਨਾਲ ਹੁੰਦੀ ਰਹੀ ਆ। ਇਸ ਕਰਕੇ ਆਪਾਂ ਘਬਰਾਉਣਾ ਨਹੀਂਗਾ। ਕੋਈ ਆਵਾਜ਼ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ ਉਠਾਈ ਗਈ, ਆਪਾਂ ਸਾਰੇ ਹੀ ਪੰਜਾਬ ਉਹ ਕੁੜੀ ਦੇ ਨਾਲ, ਆਪਣੀ ਭੈਣ ਦੇ ਨਾਲ ਹੈ। ਅੱਜ ਉਹਨਾਂ ਦੇ ਮੈਂ ਘਰੇ ਵੀ ਜਾ ਰਿਹਾ। ਤੇ ਦੂਜੀ ਗੱਲ ਪਤਾ ਕੀ ਹੈ? ਦੂਜੀ ਗੱਲ ਇਹ ਆ ਵੀ ਜੇਕਰ ਸਰਕਾਰ ਹੁਣ ਦੇਖ ਰਹੀ ਆ, ਹਨਾ, ਵੀ ਲੋਕਾਂ ਦਾ, ਕਿਉਂਕਿ ਉੱਠ ਬਾਹਲੀ ਵੱਡੀ ਗਿਣਤੀ ਦੇ ਵਿੱਚ ਪਏ, ਦੇਖੋ ਉਹ ਕੁੜੀ ਨੂੰ ਛੱਡ ਹੀ ਦੇਣਾ, ਹਨਾ, ਵੀ ਕਾਰਵਾਈ ਕੋਈ ਬਾਹਲੀ ਵੱਡੀ ਨਹੀਂ, ਮੈਨੂੰ ਲੱਗਦਾ ਜਿਸ ਤਰ੍ਹਾਂ ਨਾਲ ਆਵਾਜ਼ ਉੱਠੀ ਹੈ, ਕਾਰਵਾਈ ਬਾਹਲੀ ਵੱਡੀ ਨਹੀਂ ਕਰਨਗੇ। ਜੇ ਕੀਤੀ ਤਾਂ ਮੇਰੀ ਸਾਰੇ ਕਿਸਾਨ ਜਥੇਬੰਦੀ ਦੇ ਆਗੂਆਂ ਨਾਲ ਆਪਣੀ ਗੱਲਬਾਤ ਹੋਈ ਹੈ ਕਿ ਆਪਾਂ ਵੱਡਾ ਸੰਘਰਸ਼ ਵਿੱਢਾਂਗੇ, ਫਿਰ ਉਹਦੇ ਲਈ ਤਿਆਰ ਰਹਿਣਾ। ਉਹਦੇ ਲਈ ਜਿਵੇਂ ਤੁਸੀਂ ਹੁਣ ਲਾਮ ਆਉਂਦੇ ਹੋਏ ਹੋ, ਕਿਉਂਕਿ ਹੁਣ ਮੈਂ ਚੀਜ਼ ਦੇਖਦਾ ਵੀ ਨੌਜਵਾਨ ਇਕੱਲੇ ਸੋਸ਼ਲ ਮੀਡੀਆ ਤੇ ਸੀਮਿਤ ਨਹੀਂ ਹੈਗੇ ਬਾਈ ਜੀ।
ਬਿਲਕੁਲ, ਬਿਲਕੁਲ।
ਹੁਣ ਤਾਂ ਨੌਜਵਾਨ ਨਾ ਆ ਕੇ ਗਰਾਊਂਡ ਤੇ ਵੀ ਸਾਥ ਦਿੰਦੇ ਨੇਗੇ, ਇਸ ਕਰਕੇ ਪ੍ਰੈਕਟੀਕਲੀ। ਤੇ ਤੁਸੀਂ ਸਾਰੇ ਜਾਣਿਆਂ ਨੇ ਆਉਣਾ। ਤੇ ਗੱਲ ਇਹੀ ਆ, ਕੋਈ ਸੈਂਟਰ ਦਾ ਬੰਦਾ, ਸਰਕਾਰੀ ਬੰਦਾ ਜਾਂ ਕੋਈ ਨੈਸ਼ਨਲ ਬੰਦਾ ਆਪਣੇ ਪੰਜਾਬੀਆਂ ਖਿਲਾਫ, ਆਪਣੇ ਸਿੱਖਾਂ ਖਿਲਾਫ ਕੁਝ ਵੀ ਬੋਲ ਦਿੰਦਾ, ਇਹਦੇ ਲਈ ਸਾਨੂੰ ਸੰਘਰਸ਼ ਵੱਡਾ ਕਰਨਾ ਹੀ ਪੈਣਾ। ਕਿਉਂਕਿ ਮੇਰੇ ਆਗੂ ਸਾਹਿਬਾਨਾਂ ਨਾਲ ਵੀ ਗੱਲ ਹੋਈ ਆ ਵੀ ਆਪਾਂ ਇੱਥੇ ਤੱਕ ਨਾ ਖੜੀਏ, ਤੇ ਕੁਛ ਨਾ ਕੁਛ ਮੂੰਹ ਚੱਕ ਕੇ ਬੋਲੀ ਜਾਂਦੇ ਰਹਿੰਦੇ ਨੇ। ਆਪਾਂ ਇਹਨੂੰ Kangana ਰਣੌਤ ਨੂੰ ਮਾਫੀ ਮੰਗਣੀ ਚਾਹੀਦੀ ਹੈ ਇਸ ਚੀਜ਼ ਤੇ, ਕਿਉਂਕਿ ਜਿਹੜਾ ਕਾਰਨ ਆ ਉਹ ਸਭ ਨੂੰ ਪਤਾ ਹੀ ਇਹਦਾ ਕਾਰਨ ਕੀ ਬਣਿਆ। ਕਿਉਂਕਿ ਸਾਡੀ ਭੈਣ ਨੂੰ ਉਹਨੇ ਪਹਿਲਾਂ ਕੁਝ ਬੋਲਿਆ, ਬਾਅਦ ਤੁਹਾਨੂੰ ਪਤਾ ਹੀ, ਉਹ ਤਾਂ ਪਹਿਲਾਂ ਹੀ ਚਾਹੁੰਦੀ ਸੀ ਵੀ ਕਦੋਂ ਸਾਡੇ ਅੜਿੱਕੇ ਆਊਗੀ, ਹਨਾ। ਤੇ ਸਾਨੂੰ ਹੁਣ ਵੀ ਸੰਘਰਸ਼ ਤਾਂ ਇਹਦੇ ਖਿਲਾਫ ਵੱਡਾ ਵਿੱਢਣਾ ਚਾਹੀਦਾ। ਮੇਰੇ ਆਗੂ ਸਾਹਿਬਾਨਾਂ ਨਾਲ ਗੱਲਬਾਤ ਚੱਲ ਰਹੀ ਹੈ ਵੀ ਜੋ ਕੁਝ ਇਹਨੇ ਇਸ ਤੋਂ ਬਿਆਨ ਤੋਂ ਆਪਣਾ ਨੇ ਬਿਆਨ ਦਿੱਤਾ, ਉਹ ਬਹੁਤ ਘਟੀਆ ਬਿਆਨ ਦਿੱਤਾ। ਥੱਪੜ ਖਾਣ ਤੋਂ ਬਾਅਦ ਵੀ ਬੜਾ ਘਟੀਆ ਬਿਆਨ ਦਿੱਤਾ। ਇਸ ਕਰਕੇ ਸਾਨੂੰ ਇਹਦੇ ਲਈ ਵੀ ਸਾਨੂੰ ਸੰਘਰਸ਼ ਆਉਣ ਵਾਲੇ ਦਿਨਾਂ ਦੇ ਵਿੱਚ ਕਰਨਾ ਪੈਣਾ ਵੀ ਉਹਨੂੰ ਮਾਫੀ ਮੰਗੇ ਇਹ। ਤੇ ਬਾਕੀ ਸਾਡੀ ਭੈਣ ਦੇ ਨਾਲ ਅਸੀਂ ਡਟ ਕੇ ਖੜੇ ਹਾਂ ਤੇ ਖੜੇ ਰਹਾਂਗੇ। ਜਿਸ ਵੀ ਤਰ੍ਹਾਂ ਸਾਡੇ ਆਗੂ ਸਾਹਿਬਾਨ ਕਹਿਣਗੇ ਜਾਂ ਸਾਡਾ ਉਹ ਪਰਿਵਾਰ ਕਹੂਗਾ, ਉਸ ਤਰ੍ਹਾਂ ਹੀ ਅਸੀਂ ਮੋਢੇ ਨਾਲ ਮੋਢਾ ਲਾਏ ਖੜਾਂਗੇ। ਤੇ ਇਹੀ ਮੇਰੀ ਗੱਲ। ਅੱਜ ਮੈਂ ਇੱਧਰ ਭੈਣ ਦੇ ਏਰੀਏ ਦੇ ਵਿੱਚ ਹੀ ਅਸੀਂ ਪਹੁੰਚ ਕੇ ਤੁਹਾਨੂੰ ਦੱਸ ਦੇਊਂਗਾ ਅਪਡੇਟ ਵੀ ਕੀ ਆ, ਕੀ ਨਹੀਂ ਹੈਗੀ। ਤੇ ਬਾਕੀ ਸਾਰੇ ਜਾਣੇ ਜੇ ਅੰਦੋਲਨ ਕਰਨਾ।